ਵੀਡੀਓ ਪੂਰੀ ਹੈਗੀ ਆਪਣੇ ਕੋਲ ਕਿ ਨਹੀਂ?
ਨਹੀਂ, ਬੱਚੇ ਦੀ ਵੀਡੀਓ ਹੈ ਨਹੀਂ ਬਾਈ, ਉਹ ਪਹਿਲਾਂ ਹੀ ਮਰ ਗਿਆ ਸੀ ਉਹ।
ਓਕੇ ਓਕੇ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਕੱਦ ਕਾਠ ਸੁੱਖ ਨਾਲ ਸੋਹਣਾ, ਫੇਸ ਕੁਆਲਿਟੀ, ਤੋਰਾ ਤਰਾ ਕਰਮ ਵਾਲੀ ਦਾ। ਲਓ ਜੀ, ਮੈਂ ਕੋਸ਼ਿਸ਼ ਕਰਦਾ ਥੋੜਾ ਜਿਹਾ ਧੱਕਾ ਕਰਦੇ ਬੰਦ ਹੋਈ ਟਾੜੇ ਕਰਕੇ ਆਪਾਂ ਥਣ ਦਿਖਾਉਣੇ ਆ ਯਾਰ ਥਣ।
ਕੋਈ ਗੱਲ ਨਹੀਂ।
ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਬਾਈ ਕੋਲ ਤਿੰਨ ਗਾਵਾਂ ਤੇ ਇੱਕ ਬੱਸੀ ਬਕਾਊ ਆ ਭਰਾ, ਤੇ ਇੱਕ ਜਰਸੀ ਗਾਂ ਤੇ ਇੱਕ ਐਚ ਐਫ ਤੇ ਠੀਕ ਆ, ਇੱਕ ਐਚ ਐਫ ਚੂਨ ਵਾਲੀ ਗੱਭਣ ਗਾਂ ਤੇ ਇੱਕ ਉਹ ਬੱਸੀ ਖੜੀ ਆ ਜਮਾ ਸਿਰੇ ਤੇ ਲਾਸਟ ਤੇ, ਉਹ ਤੁਹਾਨੂੰ ਵਿਖਾਵਾਂਗੇ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਭਰਾ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾ ਬਾਈ ਮੇਰਾ ਨੋਨਾ, ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਨੇੜੇ ਨੇੜੇ ਪਿੰਡ ਵੀਰੇ?
ਨੇੜੇ ਨੇੜੇ ਪਿੰਡ ਤਪਾ ਦਸ ਕਿਲੋਮੀਟਰ ਆ ਬਾਈ, ਪੱਖੋ ਕੈਂਚੀਆਂ ਅੱਠ ਆ।
ਹੂੰ।
ਤੇ ਬਰਨਾਲਾ ਆਪਾਂ ਨੂੰ ਚੌਦਾਂ ਪੰਦਰਾਂ ਪੈ ਜਾਂਦਾ।
ਠੀਕ ਆ, ਪਹਿਲਾਂ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ।
ਜਰਸੀ ਵੱਛੀ ਬਾਈ, ਪਹਿਲਾ ਸੂਆ ਵੱਛੀ ਆ ਇਹ।
ਹਾਂਜੀ।
ਤੇ ਡੇਢ ਕੁ ਮਹੀਨਾ ਨੂੰ ਸੂਈ ਨੂੰ ਹੋ ਗਿਆ।
ਹੂੰ।
ਗਿਆਰਾਂ ਲੀਟਰ ਦੁੱਧ ਆ।
ਹੂੰ।
ਆਪਾਂ ਇਹਨੂੰ ਦਸ ਲੀਟਰ ਹੀ ਕਹਿ ਕੇ ਦੇਵਾਂਗੇ।
ਠੀਕ ਆ।
ਤੇ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਚਲਾਈ ਚੱਲੋ।
ਹੂੰ। ਠੀਕ ਆ।
ਇਹ ਹੋਊ ਵੀ ਬਾਈ ਦੰਦਾਂ 'ਚ ਹੀ ਹੋਊ ਮੇਰੇ ਖਿਆਲ 'ਚ ਹਲੇ।
ਠੀਕ ਆ।
ਹਾਂ, ਪੰਜਾਬ ਵਾਲੀ ਜਰਸੀ ਆ ਬਾਈ ਇਹ।
ਲੋ ਭਰਾ, ਫੇਸ ਕੁਆਲਿਟੀ। ਠੀਕ ਆ, ਤੋਰ ਦੋ ਭਰਾ ਨੂੰ।
ਹਾਂਜੀ,
ਲੋ ਜੀ, ਚੈੱਕ ਕਰ ਸਕਦੇ ਹੋ, ਜਰਸੀ ਬਹੁਤ ਸੋਹਣੀ। ਤੇ ਬੱਚੇ ਨੂੰ ਕੀ ਹੋ ਗਿਆ ਜੀ?
ਬੱਚਾ ਮਰ ਗਿਆ ਬਾਈ, ਬੱਚਾ ਸੀਗਾ।
ਬੱਸਾ ਸੀ। ਵੀਡੀਓ ਪੂਰੀ ਹੈਗੀ ਆਪਣੇ ਕੋਲ ਕਿ ਨਹੀਂ?
ਨਹੀਂ, ਬੱਚੇ ਦੀ ਵੀਡੀਓ ਹੈ ਨਹੀਂ ਬਾਈ, ਉਹ ਪਹਿਲਾਂ ਹੀ ਮਰ ਗਿਆ ਸੀ ਉਹ।
ਓਕੇ ਓਕੇ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਕੱਦ ਕਾਠ ਸੁੱਖ ਨਾਲ ਸੋਹਣਾ, ਫੇਸ ਕੁਆਲਿਟੀ, ਤੋਰਾ ਤਰਾ ਕਰਮ ਵਾਲੀ ਦਾ। ਲੋ ਜੀ, ਰੇਟ ਭਰਾ ਦਾ ਜਾਇਜ਼ ਆ?
ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਬਾਈ।
ਦੇਣੀ ਕਿੰਨੇ ਦੀ ਆ?
ਅਠੱਤੀ ਹਜ਼ਾਰ ਰੁਪਏ ਦੇ ਦਿਆਂਗੇ ਬਾਈ।
ਅਠੱਤੀ ਹਜ਼ਾਰ ਦੀ ਬਾਈ ਕਹਿੰਦਾ, ਹਾਂ ਜਾਂ ਨਾ? ਮੋਟਾ ਮਾਨ ਤੁਹਾਨੂੰ ਹੋਰ ਵੀ ਕਰ ਦੇਵਾਂਗੇ। ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਬਾਰੇ ਦੱਸੋ ਜੀ ਜਾਣਕਾਰੀ।
ਇਹ ਪੰਦਰਾਂ ਕੁ ਦਿਨ ਦੀ ਸੂਈ ਵੀ ਆ ਬਾਈ।
ਹਾਂਜੀ।
ਮਗਰ ਇਹਦੇ ਬੱਚਾ, ਦੁੱਧ ਦੇ ਥੱਲੇ ਤੇਰਾਂ ਲੀਟਰ ਹੁਣ ਤਿਆਰ ਆ ਬਾਈ।
ਹੂੰ। ਠੀਕ ਆ।
ਹਾਂ,
ਲੋ ਭਰਾ, ਫਾੜੀ ਵਾਲਾ ਲੇਵਾ ਤੇ ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ, ਕੱਦ ਤੁਹਾਡੇ ਸਾਹਮਣੇ।
ਚੋਣ ਚਾਰ ਨੂੰ ਸੀਲ ਠੰਡੀ ਆ ਬਾਈ, ਬਸ ਆਈ ਥੋੜੀ ਜਿਹੀ ਨਰਮ ਘਰੋਂ ਆ ਹਲੇ।
ਠੀਕ ਆ।
ਤੇ ਜੇ ਸੇਵਾ ਹੋ ਗਈ ਦੁੱਧ ਇਹਨੇ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਪਾ ਦੇਣਾ।
ਤੇ ਬੱਚਾ ਕੀ ਦੱਸਿਆ?
ਬੱਚਾ ਬਾਈ ਮਗਰ ਇਹਦੇ।
ਮਗਰ ਬੱਸਾ ਭਰਾ, ਤੋਰ ਦੋ ਭਰਾ ਨੂੰ ਵੀ।
ਹਾਂ ਬਾਈ,
ਲੋ ਜੀ, ਇਹਦੇ ਮਗਰ ਬੱਸਾ ਤੇ ਲੇਵਾ ਸੁੱਖ ਨਾਲ ਸਾਡੇ ਸਾਹਮਣੇ ਦਿੰਦਾ ਗਰਮੇ ਵਾਲੀ ਦਾ, ਫਾੜੀ ਵਾਲਾ ਲੇਵਾ। ਤੋਰ ਦੋ ਜੀ। ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਾਕੀ ਬਿੰਦੇ ਜੱਜਮੈਂਟ ਕਰ ਸਕਦੇ ਹੋ ਭਰਾ। ਕੱਦ ਬਾਈ ਦੇ ਜੱਜਮੈਂਟ ਤਾਂ ਕਰ ਸਕਦੇ, ਬਾਈ ਦਾ ਕੱਦ ਛੇ ਫੁੱਟ ਹੋਊਗਾ, ਉਹਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਲਾ ਲਓ। ਠੀਕ ਸਕਦੇ, ਠੀਕ ਹੈ ਜੀ। ਲਓ ਜੀ, ਬਾਈ ਖਿੱਚ ਕੇ ਜੇ ਰੇਟ ਇਹਦਾ ਵੀ ਦੱਸ ਦੇ ਬਾਅਦ ਦੇਣ ਲੈਣ ਜਿਹੜਾ ਕੰਮ।
ਇਹ ਬਿਆਲੀ ਹਜ਼ਾਰ ਦੀ ਦੇ ਦਿਆਂਗੇ ਬਾਈ, ਮੁੱਲ ਜਿਹੜਾ ਮਰਜ਼ੀ ਕਰਾ ਲਿਓ।
ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਥਣ ਲੇਵਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਠੀਕ ਹੈ ਜੀ। ਬਾਕੀ ਕਿਸੇ ਸਾਈਡ ਤੋਂ ਦਿਖਾ ਦਿੰਦੇ ਮਾੜਾ ਕਰੇ ਸੱਟ ਜੀ ਨੂੰ। ਲਓ ਜੀ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦਾ। ਠੀਕ ਆ। ਹਾਂਜੀ ਬਾਈ, ਤੀਜੀ ਦਾ ਦੱਸੋ ਜੀ।
ਇਹਦੇ ਬਾਈ ਅੱਠ ਤੋਂ ਦਸ ਦਿਨ ਬਾਕੀ ਨੇਗੇ, ਮਾਲਕਾਂ ਦੇ ਦੱਸਣ ਅਨੁਸਾਰ ਵੱਧ ਵੀ ਲੈ ਸਕਦੇ ਦੋ ਦਿਨ।
ਹਾਂਜੀ, ਓਕੇ,
ਤੇ ਪਿਛਲੇ ਸੂਏ ਨੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ।
ਠੀਕ ਆ,
ਤੀਜੇ ਸੂਏ ਨੇ ਤੀਜੇ ਸੂਏ ਨੇ ਸੂਣਾ ਵਾਲੇ ਬਲ ਢਿੱਲਾਂ ਬਹੁਤ ਪਈਆਂ।
ਠੀਕ ਆ।
ਹਾਂ,
ਲਓ ਜੀ, ਦੇਖ ਸਕਦੇ।
ਬਾਕੀ ਚੋਣ ਚਵਾਈ ਇਹਨੂੰ ਵਧੀਆ ਸੀ, ਠੰਡੀ ਆ, ਬਿਨਾਂ ਨੈਣ ਤੋਂ ਬੈਠਾ ਰਹੇ ਜਿਵੇਂ ਮਰਜ਼ੀ ਬੈਠਾ।
ਠੀਕ ਆ, ਤੋਰ ਦੋ ਭਰਾ ਨੂੰ ਵੀ। ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਇਧਰ ਨੂੰ ਤੋਰ ਲਾ ਭਰਾ। ਲਓ ਜੀ,
ਕੱਦ ਕਾਠ ਪੂਰਾ ਬਾਈ।
ਹੂੰ ਹੂੰ ਲਓ ਜੀ, ਜੱਜਮੈਂਟ ਲਾ ਦੇ। ਤੋਰਾ ਤਾਰਾ ਕਰਮਾਂ ਢਿੱਲਾਂ ਢੁੱਲਾਂ ਵਾਲੇ ਪਈਆਂ। ਕਿੰਨੇ ਦਿਨ ਦੱਸਿਆ ਭਰਾ, ਦੁਬਾਰੇ ਦੱਸੋ?
ਬਾਈ ਮਾਲਕਾਂ ਦੇ ਕਹਿਣ ਅਨੁਸਾਰ ਇਹ ਦਸ ਦਿਨ ਪਏ ਆ।
ਦਸ ਦਿਨ ਕਹਿ ਰਹੇ ਆ, ਠੀਕ ਆ।
ਹਾਂ,
ਲਓ ਜੀ, ਫੇਸ ਤੇ ਤੋਰਾ ਚੰਗੀ ਪਲੀ ਪਲੋਸੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਤੇ ਲਓ ਜੀ, ਰੇਟ ਭਰਾ ਖਿੱਚ ਕੇ ਜੀ।
ਇਹਦਾ ਬਾਈ ਚਾਲੀ ਹਜ਼ਾਰ ਦੀ ਹਾਂ ਨਾ ਕਰ ਦਿਆਂਗੇ ਇਹਦੀ।
ਚਾਲੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ, ਠੀਕ ਹੈ ਨਾ। ਬਾਈ ਦੇ ਰੇਟ ਪਹਿਲਾਂ ਵੀ ਸਹੀ ਹੁੰਦੇ ਆ, ਮੈਂ ਦੇਖਿਆ ਬਾਈ ਦਾ ਖਿੱਚਵੇਂ ਰੇਟ ਹੁੰਦੇ ਆ। ਤੇ ਗਾਵਾਂ ਵੀ ਬਾਈ ਕੋਲ ਟੌਪ ਦੀਆਂ ਸਾਰੀਆਂ। ਤੇ ਹਾਂ ਬਾਈ, ਬੱਸੀ ਦੀ ਦੱਸੋ ਜਾਣਕਾਰੀ।
ਇਹ ਬਾਈ ਨੌ ਕੁ ਮਹੀਨਿਆਂ ਦੀ ਵੱਛੀ, ਐਰ ਸ਼ਹਿਰ ਆ ਗਈ ਤੇ ਥਾਣੇ ਦੇ ਚਾਰੇ ਹੀ ਆ, ਵਧੀਆ ਬੈਠਣਾ ਲੱਗੇ ਹੋਏ, ਝੋਲੀ ਝੋਲੀ ਬਹੁਤ ਚੰਗੀ ਆ।
ਹਾਂਜੀ, ਹੂੰ ਥੋੜਾ ਡਰਦੀ ਕੈਮਰੇ ਤੋਂ।
ਹਾਂ,
ਠੀਕ ਆ। ਲਓ ਜੀ, ਸਕੀਨ ਆ ਬੱਸੀ। ਤੇ ਇਹਦਾ ਰੇਟ ਭਰਾ ਖਿੱਚ ਕੇ ਜੀ।
ਇਹਦਾ ਰੇਟ ਬਾਈ ਬਾਈ ਹਜ਼ਾਰ ਰੁਪਿਆ ਆ।
ਬਾਈ ਹਜ਼ਾਰ, ਠੀਕ ਆ। ਤਿੰਨ ਗਈਆਂ ਹੀ ਆ ਬਾਈ, ਜਿਹਨੂੰ ਪਤਾ ਉਹਨੂੰ ਤਾਂ ਪਤਾ ਹੀ ਆ ਇਹ ਗੱਲ ਬਾਰੇ।
ਜਿਹਨੂੰ ਐਰ ਸ਼ਹਿਰ ਬਾਰੇ ਪਤਾ ਬਾਈ ਉਹਨੂੰ ਪਤਾ ਆ, ਇਹ ਚੀਜ਼ ਮਿਲਦੀ ਵੀ ਘੱਟ ਐਰ ਸ਼ਹਿਰ।
ਹਾਂ ਸਹੀ ਗੱਲ, ਠੀਕ ਆ,
ਬੱਚੀ ਪਲੀ ਹੋਈ ਆ ਬਾਈ ਪੂਰੀ, ਐ ਨਹੀਂ ਹੈਗਾ।
ਠੀਕ ਆ। ਮਾਰਦੇ ਟਪੂਸੀਆਂ ਤੇ ਗੁਲਾਬੀ ਥਾਣਾ,
ਹਾਂ ਬਾਈ, ਗੁਲਾਬੀ ਥਾਣਾ ਚਾਰੇ, ਬੇਟ ਬੂਟ ਬਹੁਤ ਸੋਹਣਾ ਬੱਚੀ ਦਾ।
ਜਮਾ ਗੁਲਾਬੀ ਥਾਣਾ। ਮੈਂ ਤੁਹਾਨੂੰ ਦਿਖਾਉਣਾ ਕੋਸ਼ਿਸ਼ ਕਰਦਾ ਥੋੜਾ ਜਿਹਾ, ਤੋਰ ਦੋ ਮਾੜਾ ਜਿਹਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਹਨਾ, ਝੋਲੀ ਬਹੁਤ ਸੋਹਣੀ ਆ।
ਹਾਂ ਬਾਈ,
ਲਓ ਜੀ, ਮੈਂ ਕੋਸ਼ਿਸ਼ ਕਰਦਾ ਥੋੜਾ ਜਿਹਾ ਧੱਕਾ ਕਰਦੇ ਬੰਦ ਹੋਈ ਟਾੜੇ ਕਰਕੇ ਆਪਾਂ ਥਣ ਦਿਖਾਉਣੇ ਆ ਯਾਰ ਥਣ।
ਕੋਈ ਗੱਲ ਨਹੀਂ।
ਲਓ ਜੀ, ਰੰਗ ਰੂਪ ਤੇ ਤੁਸੀਂ ਐ ਅੰਦਾਜ਼ਾ ਲਾ ਦਿਓ, ਲੇਵਾ ਪੂਰਾ ਕੱਢੀ ਬੈਠੇ ਕਰਮਾਂ ਵਾਲੀ। ਤੇ ਮਾੜਾ ਫੜ ਕੇ ਬਾਈ ਬਣ ਕੇ ਰੋਕ ਕੇ ਸਮਾਰ ਕੇ ਦਿਖਾ ਯਾਰ ਥਣ।
ਇੱਕ ਮਿੰਟ ਫਿਰ ਆਏ, ਤੈਨੂੰ ਪਤਾ ਟੱਪਦੀ ਆ,
ਹਾਂ ਉਹੀ ਤਾਂ ਗੱਲ ਆ, ਇੱਧਰ ਨੂੰ ਨਹੀਂ ਦੇਖ ਲਓ ਮਾੜਾ ਜਿਹਾ ਇੱਕ ਵਾਰ ਹੋਰ ਜੋ ਕੇ।
ਡਰਦੀ ਆ ਨਾ ਇਹ। ਲੈ ਮੈਂ ਦਿਖਾ ਦੂੰ।
ਨਹੀਂ ਬਸ ਐਂ ਦਿਖਾ ਦੂੰਗਾ, ਮੈਨੂੰ ਕੱਟਣ ਜਾ ਫੋਨ ਮਾੜਾ ਜਿਹਾ ਖੜਾ ਲਾ ਬਸ।
ਅੱਛਾ
ਹਾਂ, ਇੱਧਰ ਆ ਦੂਜੀ ਉੱਠ ਖੜੂ।
ਲੈ ਬਾਈ।
ਲਓ ਜੀ, ਥਣ ਬਹੁਤ ਸੋਹਣਾ ਦੇਖ ਸਕਦੇ ਹੋ, ਕਿਆ ਬਾਤ ਆ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਇੱਕ ਵੱਛੀ ਹੋ ਗਈ ਤੇ ਇੱਕ ਗੱਭਣ ਗਾਂ, ਠੀਕ ਹੈ ਜੀ, ਤੇ ਇੱਕ ਤਾਜੀ ਸੂਈ ਤੇ ਦੂਜੀ ਦਾ ਬੱਚਾ ਹੈ ਨਹੀਂ ਬਾਈ ਕਹਿੰਦਾ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ, ਕਿਉਂਕਿ ਇਸ ਕਰਕੇ ਸਾਨੂੰ ਵੀ ਪਤਾ ਲੱਗ ਜਾਂਦਾ ਜੇ ਕਮੀ ਪੇਸ਼ੀ ਹੁੰਦੀ ਆ ਉਹ ਨਿਕਲ ਜਾਂਦੀ ਆ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.